ਬੇਖੌਫ ਹੋ ਚੁੱਕੇ ਨੇ ਚੋਰ ਤੇ ਲੁਟੇਰੇ, ਲਗਾਤਾਰ ਦੇ ਰਹੇ ਨੇ ਘਟਨਾਵਾਂ ਨੂੰ ਅੰਜਾਮ। ਚੈਨੀਆਂ ਖੋਹ ਕੇ ਮਹਿਲਾਵਾਂ ਦੀਆਂ ਹੋ ਜਾਂਦੇ ਨੇ ਫਰਾਰ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਪਟਿਆਲਾ ਦੇ ਅਨਾਰਦਾਨਾ ਚੌਂਕ ਤੋਂ, ਜਿੱਥੇ ਕਿ ਦਿਨ ਦਿਹਾੜੇ ਇੱਕ ਬਜ਼ੁਰਗ ਮਹਿਲਾ ਤੋਂ ਚੈਨ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਚੈਨ ਖੋਹ ਕੇ ਫਰਾਰ ਹੋਣ ਲੱਗੇ ਤਾਂ ਉਸ ਵੇਲੇ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਉਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਗਿਆ। ਫਿਰ ਕੀ ਸੀ, ਚੋਰਾਂ ਨੂੰ ਪੈ ਗਏ ਮੋਰ। ਤਾਂ ਹੀ ਕਿਹਾ ਜਾਂਦਾ ਕਿ ਚੋਰਾਂ ਨੂੰ ਪੈਂਦੇ ਕਦੋਂ ਮੋਰ ਨਹੀਂ, ਕੁਝ ਪਤਾ ਨਹੀਂ ਲੱਗਦਾ। ਤਾਂ ਚੋਰਾਂ ਨੂੰ ਮੋਰ ਪੈ ਗਏ, ਫਿਰ ਉਹਨਾਂ ਚੋਰਾਂ ਦੀ ਛਿੱਤਰ ਪਰੇਡ ਕੀਤੀ ਗਈ, ਚੋਰਾਂ ਦਾ ਮੋਰ ਬਣਾਇਆ ਗਿਆ। ਵੀਡੀਓ ਵੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਬਜ਼ੁਰਗ ਮਹਿਲਾ ਦੀ ਚੈਨ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਤਾਂ Punjab ਦੇ ਵਿੱਚ ਕੋਈ ਸੁਰੱਖਿਅਤ ਨਹੀਂ ਹੈ। ਮਹਿਲਾਵਾਂ ਖਾਸ ਕਰਕੇ ਜਦੋਂ ਚੈਨਾਂ ਗਲ ਦੇ ਵਿੱਚ ਪਾ ਕੇ ਜਾਂਦੀਆਂ ਨੇ ਤਾਂ ਉਹਨਾਂ ਨੂੰ ਚਿੰਤਾ ਬਣੀ ਰਹਿੰਦੀ ਆ, ਕਦੋਂ ਕੋਈ ਪਿੱਛੇ ਉਹਨਾਂ ਦੀ ਰੈਕੀ ਕਰ ਰਿਹਾ ਹੁੰਦਾ, ਮੋਟਰਸਾਈਕਲ ਦੇ ਉੱਤੇ ਆਉਂਦੇ ਨੇ, ਝਪਟ ਮਾਰ ਕੇ ਫਰਾਰ ਹੋ ਜਾਂਦੇ ਨੇ। ਪਰ ਅਨਾਰਦਾਨਾ ਚੌਂਕ ਅਜਿਹਾ ਇਲਾਕਾ, ਅਜਿਹਾ ਬਾਜ਼ਾਰ ਹੈ ਜਿੱਥੇ ਕਿ ਕਰਾਊਡ ਹੁੰਦਾ ਪੂਰਾ, ਭੀੜ ਭਾੜ ਵਾਲਾ ਇਲਾਕਾ, ਪਰ ਚੋਰਾਂ ਦੇ ਹੌਸਲੇ ਸੋਚੋ ਤੁਸੀਂ ਕਿੰਨੇ ਬੁਲੰਦ ਹੋਣਗੇ ਕਿ ਅਜਿਹੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਵੀ ਉਹ ਆਪਣੀ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਗੁਰੇਜ਼ ਨਹੀਂ ਕਰਦੇ। ਤਾਂ ਫਿਰ ਤਾਈਓ ਚੋਰਾਂ ਦੇ ਮੋਰ ਬਣਦੇ ਨੇ। ਤਾਂ ਮੋਰ ਬਣਾਇਆ, ਕੀ ਕੁਝ ਕਹਿ ਰਹੇ ਨੇ ਉੱਥੇ ਦੇ ਲੋਕ, ਜਿਹੜੀ ਬਜ਼ੁਰਗ ਮਹਿਲਾ ਦੀ ਚੈਨ ਖੋਈ ਆ ਉਹਨਾਂ ਦੇ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਆ। ਸਾਡੇ ਸਹਿਯੋਗੀ ਸੰਦੀਪ ਕੁਮਾਰ ਦੇ ਵੱਲੋਂ ਗੱਲਬਾਤ ਕੀਤੀ ਗਈ।
ਮੇਰਾ ਨਾਮ ਜੀ ਸਾਜਨ ਕੁਮਾਰ, ਆਪਣਾ ਤੋਪਖਾਨਾ ਮੋੜ ਤੇ ਮੈਂ ਰਹਿਣ ਵਾਲਾ ਜੀ। ਮੇਰੀ ਮਾਤਾ ਕੱਲ ਸਵੇਰੇ ਮੰਦਰੋਂ ਆ ਰਹੇ ਸੀਗੇ ਤੇ ਇਸ ਬੰਦੇ ਨੇ ਸਨੈਚਿੰਗ, ਮਤਲਬ ਹੱਥ ਪਾਇਆ ਇਹਨਾਂ ਨੇ ਮੇਰੀ ਮਾਤਾ ਦੇ ਗਲ ਤੇ, ਉਹ ਚੈਨ ਟੁੱਟ ਕੇ ਮੇਰੀ ਮਾਤਾ ਦੇ ਹੱਥ 'ਚ ਰਹਿ ਗਈ। ਅਸੀਂ ਵੀਡੀਓ ਕਢਾਈ, ਫਿਰ ਇਹਨੂੰ ਅੱਜ ਫੜਿਆ। ਇਹਨੇ ਅੱਜ ਹੁਣ ਹਾਮੀ ਵੀ ਭਰੀ ਹੈ। ਮੇਰੇ ਕੋਲ ਬਾਈਕ ਦੀ ਫੋਟੋ ਹੈ ਇਹਦੀ।
ਕਿਵੇਂ ਸੀ ਮਦਰ ਤੁਹਾਡੇ?
ਮਤਲਬ ਬਜ਼ੁਰਗ ਆ ਜੀ।
ਨਹੀਂ ਨਹੀਂ,
ਪੈਦਲ ਸੀਗੇ ਜੀ, ਪੈਦਲ ਸੀਗੇ।
ਕਿਹੜੇ ਜਾ ਰਹੇ ਸੀ ਮੰਦਿਰ?
ਆ ਉਰੇ ਆਪਣਾ ਤੋਪਖਾਨਾ ਮੋੜ ਦੇ ਉੱਪਰ ਹੀ ਸ਼ੌਪ ਦੇ, ਸਵੇਰੇ 8 ਵਜੇ ਦੀ ਗੱਲ ਹੈ। ਹਾਂ, ਮੁੰਡਾ ਮੰਨ ਗਿਆ, ਹੁਣੀ ਮੰਨਿਆ। ਮੈਂ ਕਿਹਾ ਤੂੰ ਕੀਤਾ? ਕਹਿੰਦਾ ਭਾਈ ਗਲਤੀ ਹੋ ਗਈ ਮੇਰੇ ਤੋਂ। ਮੈਂ ਕਿਹਾ ਫੇਰ ਉਹਦੇ ਆਪਾਂ ਥੱਪੜ ਲਾਇਆ। ਮੈਂ ਏਦਾਂ ਨਹੀਂ, ਸਾਨੂੰ ਵੀ ਗੁੱਸਾ ਹੀ, ਤੁਸੀਂ ਬਜ਼ੁਰਗ ਬੰਦੇ ਨੂੰ ਧੱਕਾ ਲਾ ਕੇ ਕੋਈ ਚੀਜ਼ ਖੋਹ ਰਹੇ ਹੋ, ਕੱਲ ਨੂੰ ਉਹਨੇ 19 21 ਗੱਲ ਹੋ ਜੇ ਫੇਰ ਚਲੋ ਫਿਰ ਕਾਫੀ ਜ਼ਿਆਦਾ ਹੋ ਜਾਂਦਾ ਹੈ। ਹਾਂਜੀ, ਨਾ ਅਸੀਂ ਤਾਂ ਨੰਬਰ ਪਲੇਟ ਦੀ ਫੋਟੋ ਖਿੱਚੀ ਸੀ ਸਿਰਫ। ਸਾਨੂੰ ਅੱਜ ਇਹ ਮਿਲ ਗਿਆ ਇਹ ਬੰਦਾ। ਅਸੀਂ ਮੋਟਰਸਾਈਕਲ ਹੁਣ ਥਾਣੇ ਲੈ ਕੇ ਜਾਣਾ ਹੈ। ਚੈਨ ਤਾਂ ਹੈਗੀ ਸੀ ਸਾਡੇ ਕੋਲ, ਅੰਦਰ ਹੀ ਰਹਿ ਗਈ ਸੀ ਚੈਨ ਤਾਂ ਉਹਨਾਂ ਦੇ। ਤੇ ਹੁਣ ਮੈਂ ਇਹ ਕਹੂੰਗਾ ਪ੍ਰਸ਼ਾਸਨ ਇਹਨਾਂ ਦੇ ਉੱਪਰ ਲਾਵੇ, ਜੇ ਇਹਨਾਂ ਦੇ ਹੱਥਕੜੀਆਂ ਲਾਣੀਆਂ, ਬਸ ਇਹੀ ਹੈ ਜੀ ਸਾਡੇ ਨਾਲ।